ਅੱਜ ਦੀ ਇਸ ਵੀਡੀਓ 'ਚ ਗੱਲ ਕਰਦੇ ਹਾਂ, ਇੱਛਾ ਕਿਉਂ ਕਦੇ ਖਤਮ ਨਹੀਂ ਹੁੰਦੀ ਜਦੋਂ ਤੱਕ ਆਪਾਂ ਆਪਣੇ ਆਪ ਨੂੰ ਜਾਣ ਨਹੀਂ ਲੈਂਦੇ। ਸਤਿ ਸ਼੍ਰੀ ਅਕਾਲ। ਅੱਜ ਗੱਲ ਕਰੀਏ ਉਹ ਚੀਜ਼ ਬਾਰੇ ਜੋ ਸਾਨੂੰ ਸਾਰੀ ਉਮਰ ਦੌੜਾਂ ਲਗਾਉਂਦੀ ਹੈ ਤੇ ਉਹਦਾ ਨਾਮ ਆ ਇੱਛਾ। ਬਚਪਨ 'ਚ ਆਪਾਂ ਨੂੰ ਖਿਡੌਣੇ ਚਾਹੀਦੇ ਸੀ, ਜਵਾਨੀ 'ਚ ਪਿਆਰ, ਕਾਰ, ਘਰ, ਤੇ ਫਿਰ ਵੱਡੇ ਹੋ ਕੇ ਆਪਾਂ ਨੂੰ ਸ਼ੋਹਰਤ ਚਾਹੀਦੀ ਆ, ਦੌਲਤ ਚਾਹੀਦੀ ਆ, ਸੁਰੱਖਿਆ ਚਾਹੀਦੀ ਆ, ਤੇ ਬੁਢਾਪੇ 'ਚ ਜਾ ਕੇ ਆਪਾਂ ਨੂੰ ਸਿਹਤ ਤੇ ਸ਼ਾਂਤੀ ਚਾਹੀਦੀ ਆ। ਆਪਣੀ ਸਾਰੀ ਉਮਰ ਇੱਕ ਲੜੀ ਲੱਗੀ ਰਹਿੰਦੀ ਆ, ਇੱਕ ਪੂਰੀ ਹੋਵੇ ਤੇ ਦੂਜੀ ਖੜ੍ਹੀ ਹੋ ਜਾਂਦੀ ਹੈ। ਤੁਸੀਂ ਇਸ ਗੱਲ ਵੱਲ ਕਦੀ ਧਿਆਨ ਕੀਤਾ ਕਿ ਇੱਛਾ ਕਦੇ ਵੀ ਖਤਮ ਨਹੀਂ ਹੁੰਦੀ? ਇਹ ਕਿਹੜੀ ਗੱਲੋਂ? ਕਿਉਂਕਿ ਆਪਾਂ ਉਹਨੂੰ ਕਦੇ ਸਮਝਿਆ ਹੀ ਨਹੀਂ, ਆਪਾਂ ਆਪਣੇ ਆਪ ਨੂੰ ਕਦੇ ਸਮਝਿਆ ਹੀ ਨਹੀਂ। ਇੱਛਾ ਦਾ ਸੁਭਾਅ ਸਮੁੰਦਰ ਵਰਗਾ ਹੁੰਦਾ ਹੈ। ਜੇ ਤੁਸੀਂ ਇੱਕ ਕੱਪ ਪਾਣੀ ਕੱਢ ਲਓ ਤੇ ਸਮੁੰਦਰ ਕਦੇ ਵੀ ਘਟਦਾ ਥੋੜ੍ਹਾ ਆ। ਇੱਕ ਇੱਛਾ ਪੂਰੀ ਕਰ ਲਓ ਤੇ ਦੂਜੀ ਖੜ੍ਹੀ ਹੋ ਜਾਂਦੀ ਹੈ। ਤੇ ਜਦੋਂ ਤੱਕ ਵੀ ਆਪਾਂ ਸੋਚਦੇ ਹਾਂ ਕਿ ਇਹ ਮਿਲ ਜਾਵੇ ਤੇ ਮੈਂ ਖੁਸ਼ ਹੋ ਜਾਊਂਗਾ, ਉਦੋਂ ਤੱਕ ਆਪਾਂ ਇਸ ਖੇਡ 'ਚ ਫਸੇ ਹੀ ਰਹਿੰਦੇ ਹਾਂ। ਕਿਉਂਕਿ ਖੁਸ਼ੀ ਕਦੇ ਵੀ ਕਿਸੇ ਚੀਜ਼ ਦੇ ਮਿਲਣ ਨਾਲ ਨਹੀਂ ਮਿਲਦੀ। ਖੁਸ਼ੀ ਹਮੇਸ਼ਾ ਹੀ ਆਪਣੇ ਆਪ ਨੂੰ ਜਾਣਨ ਦੇ ਨਾਲ ਆਉਂਦੀ ਹੈ। ਬਚਪਨ ਤੋਂ ਹੀ ਆਪਾਂ ਨੂੰ ਸਿਰਫ ਬਾਹਰ ਵਾਲੀ ਦੁਨੀਆ ਬਾਰੇ ਸਿਖਾਇਆ ਗਿਆ ਹੈ, ਇਸ ਦੁਨੀਆ ਦਾ ਗਣਿਤ, ਇਹਦਾ ਵਿਗਿਆਨ, ਕਮਾਈ, ਰਿਸ਼ਤਿਆਂ ਬਾਰੇ। ਪਰ ਆਪਣੇ ਅੰਦਰ ਕੀ ਆ, ਅਸਲੀ ਮੈਂ ਕੌਣ ਆ, ਇਹਦੇ ਬਾਰੇ ਆਪਾਂ ਨੂੰ ਕਿਸੇ ਨੇ ਦੱਸਿਆ ਹੀ ਨਹੀਂ, ਇਹਦੇ ਬਾਰੇ ਆਪਣੇ ਨਾਲ ਕਿਸੇ ਨੇ ਗੱਲ ਹੀ ਨਹੀਂ ਕੀਤੀ। ਆਪਾਂ ਅਕਸਰ ਹੀ ਸੋਚ ਲੈਂਦੇ ਹਾਂ ਕਿ ਮੈਂ ਮੇਰਾ ਨਾਮ ਆ, ਮੇਰਾ ਸਰੀਰ ਆ, ਮੇਰੇ ਜਿਹੜੇ ਕੰਮ ਆ ਉਹ ਮੈਂ ਆ। ਪਰ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਇਹ ਹਮੇਸ਼ਾ ਹੀ ਬਦਲ ਜਾਂਦੀਆਂ ਨੇ। ਆਪਣਾ ਨਾਮ ਬਦਲ ਸਕਦਾ ਆ, ਸਰੀਰ ਬੁੱਢਾ ਹੋ ਜਾਂਦਾ ਆ, ਬਦਲਦਾ ਹੀ ਰਹਿੰਦਾ ਆ, ਕੰਮ ਛੱਡੇ ਜਾ ਸਕਦੇ ਆ, ਤੇ ਫਿਰ ਜਿਹੜੀ ਅਸਲੀ ਮੈਂ ਆ ਉਹ ਕੌਣ ਆ? ਜਦੋਂ ਤੱਕ ਵੀ ਆਪਾਂ ਇਹ ਨਹੀਂ ਜਾਣਦੇ ਕਿ ਅਸਲੀ ਮੈਂ ਕੌਣ ਆ, ਆਪਾਂ ਖਾਲੀ ਮਹਿਸੂਸ ਕਰਦੇ ਹੀ ਰਵਾਂਗੇ। ਤੇ ਇਸੇ ਖਾਲੀਪਨ ਨੂੰ ਭਰਨ ਵਾਸਤੇ ਨਵੀਆਂ-ਨਵੀਆਂ ਇੱਛਾਵਾਂ ਆਪਾਂ ਬਣਾਉਂਦੇ ਰਵਾਂਗੇ। ਸੋ ਅਸਲੀ ਹੱਲ ਜਾਣਨਾ ਆ, ਭੱਜਣਾ ਨਹੀਂ ਆ। ਬਹੁਤੇ ਲੋਕ ਕੀ ਕਰਦੇ ਆ ਕਿ ਉਹ ਇੱਛਾਵਾਂ ਨੂੰ ਛੱਡਣ ਦੀ ਕੋਸ਼ਿਸ਼ ਕਰਦੇ ਆ ਕਿ ਜਿਵੇਂ ਇਹ ਕੋਈ ਪਾਪ ਹੋਣ। ਪਰ ਅਸਲ ਗੱਲ ਇਹ ਆ ਕਿ ਇਹਨਾਂ ਇੱਛਾਵਾਂ ਨੂੰ ਮਾਰਨਾ ਕੋਈ ਹੱਲ ਨਹੀਂ ਆ। ਹੱਲ ਆ ਇਹਨਾਂ ਨੂੰ ਸਮਝਣਾ।
ਜਦੋਂ ਤੱਕ ਵੀ ਆਪਾਂ ਆਪਣੀ ਅਸਲੀ ਹਸਤੀ ਦੇ ਨਾਲ ਨਹੀਂ ਜੁੜਦੇ, ਤੇ ਉਦੋਂ ਤੱਕ ਇਹ ਜਿਹੜੀਆਂ ਇੱਛਾਵਾਂ ਆ, ਇਹ ਆਪਣੇ ਅੰਦਰ ਆਪਣਾ ਘਰ ਬਣਾ ਕੇ ਰੱਖਣਗੀਆਂ। ਪਰ ਜਦੋਂ ਹੀ ਆਪਾਂ ਆਪਣੇ ਆਪ ਨਾਲ ਜੁੜਨਾ ਸ਼ੁਰੂ ਕਰਦੇ ਹਾਂ, ਅੰਦਰੋਂ ਇੱਕ ਅਜਿਹੀ ਪੂਰਨਤਾ ਆਉਂਦੀ ਆ ਜਿਹਨੂੰ ਕੋਈ ਵੀ ਚੀਜ਼ ਕਦੇ ਛੂਹ ਨਹੀਂ ਸਕਦੀ। ਫਿਰ ਇੱਛਾਵਾਂ ਆਉਂਦੀਆਂ ਵੀ ਨੇ, ਪਰ ਉਹਨਾਂ ਦੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਰਹਿੰਦੀ। ਸੋ ਆਪਣੇ ਆਪ ਨੂੰ ਜਾਣਨ ਦਾ ਸਭ ਤੋਂ ਸਿੱਧਾ ਤਰੀਕਾ ਆ ਧਿਆਨ। ਧਿਆਨ ਦਾ ਮਤਲਬ ਸਿਰਫ ਇਹ ਨਹੀਂ ਆ ਕਿ ਅੱਖਾਂ ਬੰਦ ਕਰਕੇ ਬਹਿ ਜਾਣਾ। ਧਿਆਨ ਦਾ ਮਤਲਬ ਆ ਕਿ ਵੇਖਣ ਵਾਲੇ ਹੋਣਾ। ਜੋ ਵੀ ਹੁੰਦਾ ਆ ਆਪਣੇ ਆਸ-ਪਾਸ ਜਾਂ ਆਪਣੇ ਅੰਦਰ ਜੋ ਵੀ ਹੋ ਰਿਹਾ ਆ, ਉਹਨੂੰ ਬਿਨਾਂ ਜੱਜ ਕੀਤੇ ਵੇਖਣਾ, ਉਹਦੇ ਨਾਲ ਬਿਨਾਂ ਜੁੜੇ ਉਹਨੂੰ ਵੇਖਣਾ। ਸੋ ਬੈਠੋ, ਥੋੜ੍ਹਾ ਡੂੰਘਾ ਸਾਹ ਲਵੋ, ਆਪਣੇ ਵਿਚਾਰਾਂ ਨੂੰ ਵੇਖੋ, ਜਿਵੇਂ ਅਸਮਾਨ 'ਚ ਬੱਦਲ ਉੱਡਦੇ ਇੱਕ ਥਾਂ ਤੋਂ ਦੂਜੀ ਥਾਂ 'ਤੇ ਜਾਂਦੇ ਨੇ। ਉਹਨਾਂ ਬੱਦਲਾਂ ਨਾਲ ਕਦੇ ਵੀ ਜੁੜੋ ਨਹੀਂ, ਉਹਨਾਂ ਨੂੰ ਹਮੇਸ਼ਾ ਹੀ ਵੇਖਣ ਵਾਲੇ ਰਹੋ। ਤੁਸੀਂ ਉਹ ਚੇਤਨਾ ਹੋ ਜੋ ਹਮੇਸ਼ਾ ਹੀ ਵੇਖ ਰਹੀ ਹੈ। ਤੇ ਜਦੋਂ ਵੀ ਤੁਸੀਂ ਆਪਣੇ ਆਪ ਨੂੰ ਜਾਣ ਲੈਂਦੇ ਹੋ, ਤੇ ਉਸੇ ਹੀ ਸਮੇਂ ਤੁਹਾਡੀ ਖੁਸ਼ੀ ਕਿਸੇ ਵੀ ਚੀਜ਼ 'ਤੇ ਨਿਰਭਰ ਨਹੀਂ ਰਹਿੰਦੀ। ਤੁਹਾਨੂੰ ਪਤਾ ਲੱਗਦਾ ਆ ਕਿ ਤੁਸੀਂ ਤੇ ਪਹਿਲਾਂ ਹੀ ਪੂਰੇ ਹੋ। ਫਿਰ ਇੱਛਾ ਇੱਕ ਖੇਡ ਬਣ ਕੇ ਰਹਿ ਜਾਂਦੀ ਹੈ। ਤੁਸੀਂ ਉਹ ਖੇਡ ਖੇਡਦੇ ਹੋ, ਪਰ ਉਸ ਖੇਡ ਦੇ ਵਿੱਚ ਕਦੇ ਫਸਦੇ ਨਹੀਂ। ਸੋ ਦੋਸਤੋ, ਇਹ ਇੱਛਾ ਕੋਈ ਆਪਣੀ ਦੁਸ਼ਮਣ ਨਹੀਂ ਆ। ਇਹ ਸਿਰਫ ਇੱਕ ਸੰਕੇਤ ਆ ਕਿ ਤੁਸੀਂ ਆਪਣੇ ਘਰ ਨੂੰ ਭੁੱਲ ਗਏ ਹੋ। ਤੇ ਜਦੋਂ ਹੀ ਤੁਸੀਂ ਅਸਲੀ ਘਰ ਦੇ ਵਿੱਚ ਵਾਪਸ ਆ ਜਾਂਦੇ ਹੋ, ਅਸਲੀ ਆਪੇ ਵਿੱਚ ਵਾਪਸ ਆ ਜਾਂਦੇ ਹੋ, ਤਾਂ ਇਹ ਜਿਹੜੀ ਸਾਰੀ ਦੌੜ ਆ, ਇਹ ਖਤਮ ਹੋ ਜਾਂਦੀ ਹੈ। ਸੋ ਇਸ ਕਰਕੇ ਧਿਆਨ ਕਰੋ, ਆਪਣੇ ਆਪ ਨੂੰ ਜਾਣੋ ਤੇ ਵੇਖੋ ਇੱਛਾ ਕਿਵੇਂ ਆਪਣੀ ਪਕੜ ਜਿਹੜੀ ਢਿੱਲੀ ਕਰ ਬਹਿੰਦੀ ਹੈ। ਸਭ ਨੂੰ ਸਤਿ ਸ਼੍ਰੀ ਅਕਾਲ।